ਦੋਸਤੋ, 70-80% ਹੈ ਦੁਨੀਆ ਤੇ ਬੰਦੇ ਜਿਨ੍ਹਾਂ ਨੂੰ ਧਰਨ ਪੈ ਜਾਂਦੀ ਹੈ। ਤੇ ਜਿਨ੍ਹਾਂ ਨੂੰ ਧਰਨ ਪੈ ਜਾਂਦੀ, ਕਈਆਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਸਾਡੇ ਧਰਨ ਪਈ ਹੋਈ ਹੈ, ਤੇ ਡਾਕਟਰਾਂ ਕੋਲੇ ਜਾ ਕੇ ਦਵਾਈਆਂ ਲੈ ਲੈ ਕੇ ਅੱਕ ਜਾਂਦੇ ਆ। ਧਰਨ ਪੈ ਜਾਂਦੀ ਜਦੋਂ ਅਫਰੇਵਾਂ ਹੋ ਜਾਂਦਾ, ਭੁੱਖ ਨਹੀਂ ਲੱਗਦੀ ਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਕਈ ਵਾਰੀ ਲੀਵਰ ਦੀ OTPT ਵਗੈਰਾ ਵੱਧ ਜਾਂਦੀ ਹੈ ਤੇ ਪੇਟ 'ਚ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ ਤੇ ਬੰਦਾ ਦਵਾਈ ਲੈਂਦਾ ਰਹਿੰਦਾ, ਪਰ ਫਰਕ ਨਹੀਂ ਪੈਂਦਾ। ਕਿ ਧਰਨ ਪੈਣ ਨਾਲ ਲੱਤਾਂ ਬਾਹਾਂ ਟੁੱਟਦੀਆਂ ਰਹਿੰਦੀਆਂ, ਪਿੰਜਣੀਆਂ ਦੁਖਦੀਆਂ ਰਹਿੰਦੀਆਂ, ਕਈ ਵਾਰੀ ਬੰਦੇ ਨੂੰ ਉਲਟੀਆਂ ਵੀ ਲੱਗਦੀਆਂ, ਰੋਟੀ ਪਾਣੀ ਪਚਦਾ ਹੀ ਨਹੀਂ ਤੇ ਕੰਮ ਕਰਨ ਨੂੰ ਤਾਂ ਫਿਰ ਜੀਅ ਬਹੁਤ ਘੱਟ ਕਰਦਾ ਤੇ ਬੰਦੇ ਨੂੰ ਐਂ ਲੱਗਦਾ ਪਤਾ ਨਹੀਂ ਮੈਨੂੰ ਕੀ ਹੋ ਗਿਆ, ਪੇਟ 'ਚੋਂ ਡਰ ਲੱਗਿਆ ਰਹਿੰਦਾ। ਤੇ ਆਹ ਜਿਹੜਾ ਆਪਣਾ ਵੀਰ ਹੈ, ਇਹਦੇ ਨਾਲ ਆਪਣਾ ਬਹੁਤ ਲਿਹਾਜ਼ ਆ, ਗੁਰਦਾਸਪੁਰ ਤੋਂ ਆ ਹਰਜਿੰਦਰ। ਤੇ ਅਸੀਂ ਗੱਲਾਂ ਬਾਤਾਂ ਕਰਦੇ ਆਂ ਤੇ ਮੈਂ ਕਿਹਾ ਯਾਰ ਨਾ ਬਾਈ ਧਰਨ ਪੈ ਜਾਂਦੀ ਆ, ਆਪਾਂ ਨੂੰ ਵੀ ਪੈ ਜਾਂਦੀ ਬਾਈ, ਕਢਾਉਂਦੇ ਰਹੀਦੇ ਆ, ਰਹਿੰਦੇ ਆਪਾਂ। ਤੇ ਧਰਨ ਕੱਢਣ ਦੇ ਤਰੀਕੇ ਬਹੁਤ ਨੇ, ਕੋਈ ਅੰਗੂਠੇ ਖਿੱਚ ਕੇ ਕੱਢਦਾ, ਕੋਈ ਲੱਤਾਂ ਲਤੜ ਕੇ ਕੱਢਦਾ, ਕੋਈ ਕਿਸ ਹਿਸਾਬ ਨਾਲ ਕੱਢਦਾ। ਪਰ ਮੈਂ ਇਹਦੇ ਨਾਲ ਜਦੋਂ ਵੀਰ ਨਾਲ ਗੱਲਬਾਤ ਕੀਤੀ ਤੇ ਇਹਨੂੰ ਮੈਂ ਪੁੱਛਿਆ ਤੇ ਮੈਂ ਕਿਹਾ ਵੀ ਧਰਨ ਤੇ ਕੋਈ ਵੀਡੀਓ ਪਾਓ ਜਿਹੜੀ ਧਰਨ ਪੈ ਜਾਂਦੀ ਹੈ ਤੇ ਐਕਸਰਸਾਈਜ਼ ਜਿਹੜੀਆਂ ਸੌਖੀਆਂ ਹੋਣ ਤੇ ਬੰਦਾ ਘਰੇ ਐਕਸਰਸਾਈਜ਼ ਕਰਦਾ ਰਵੇ ਤੇ ਧਰਨ ਨਾ ਪਵੇ। ਜਦੋਂ ਧਰਨ ਪੈ ਜਾਂਦੀ, ਕਢਵਾਈ ਧਰਨ, ਫਿਰ ਪੇਟ 'ਚ ਸੋਜ ਵੀ ਹੋ ਜਾਂਦੀ ਹੈ। ਚਲੋ ਵੀਰ ਨੇ ਵੀਡੀਓ ਪਾਈ ਹੈ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਕਿਸੇ ਨੂੰ ਧਰਨ ਪੈ ਜਾਂਦੀ ਹੈ ਤਾਂ ਧਰਨ ਕੱਢਣ ਦੇ ਜਿਹੜੀਆਂ ਐਕਸਰਸਾਈਜ਼ ਹੈ, ਤਿੰਨ ਚਾਰ ਸਟੈਪ ਆ ਜਿਹੜੇ ਦੱਸੇ ਵੀਰ ਨੇ, ਬਹੁਤ ਵਧੀਆ। ਤੇ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਅੱਗੇ ਲੋਕਾਂ ਤਾਈਂ ਸ਼ੇਅਰ ਜ਼ਰੂਰ ਕਰਿਆ ਜੇ। ਤੁਹਾਡਾ ਆਪਣਾ kulwinder Ramgarhia ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।